ਹੈਲੋ ਦੋਸਤੋ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਠੀਕ ਹੋਣੇ ਆ। ਹੋਰ ਅੱਜ ਕੰਮ ਕਾਰ ਕਰਦੇ ਹਾਂ, ਘਰ ਦੇ ਥਕਾਵਟ ਵੀ ਹੋ ਜਾਂਦੀ ਹੈ। ਸਵੇਰੇ ਉੱਠੋ, ਜਲਦੀ ਜਲਦੀ ਸਕੂਲ ਜਾਓ, ਸਕੂਲ ਜਾ ਕੇ ਫਿਰ ਉੱਥੇ ਵੀ ਅੱਜ ਕੱਲ੍ਹ ਨਾ ਟੀਚਰ ਜ਼ਿਆਦਾਤਰ ਸਟੂਡੈਂਟ ਹੀ ਆ। ਕਲਾਸਿਸ ਕਈ ਵਾਰੀ ਕੰਬਾਈਨ ਉਹਨਾਂ ਦੇ ਐਗਜ਼ਾਮ ਚੱਲਦੇ ਆ ਅਤੇ ਬੜਾ ਔਖਾ ਜਿਹਾ ਸਮਾਂ ਹੁੰਦਾ ਹੈ ਨਾ। ਦੋ ਦੋ ਤਿੰਨ ਤਿੰਨ ਕਲਾਸਾਂ ਇਕੱਠੀਆਂ ਕਰਕੇ ਦੋ ਦੋ ਪੜ੍ਹਾਉਣੀਆਂ ਅਤੇ ਚਲੋ ਥਕਾਵਟ ਤਾਂ ਹੋ ਹੀ ਜਾਂਦੀ ਹੈ। ਸਕੂਲ 'ਚ ਐਨੂਅਲ ਫੰਕਸ਼ਨ ਦੀ ਤਿਆਰੀ ਵੀ ਚੱਲਦੀ ਪਈ ਆ। ਫਿਰ ਘਰ ਆਓ, ਘਰ ਆ ਕੇ ਵੀ ਬੱਚੇ ਪੜ੍ਹਾਓ ਅਤੇ ਫਿਰ ਉਸ ਤੋਂ ਬਾਅਦ ਫਿਰ ਘਰ ਦਾ ਕੰਮ ਕਰੋ, ਫਿਰ ਵੀਡੀਓ ਬਣਾਉਣ ਦਾ ਵੀ ਕੰਮ ਹੋ ਜਾਂਦਾ ਅਤੇ ਥਕਾਵਟ ਤਾਂ ਦੋਸਤੋ ਹੋ ਹੀ ਜਾਂਦੀ ਆ, ਹੈ ਨਾ। ਅਤੇ ਵਿੱਚ ਕਈ ਤਰ੍ਹਾਂ ਦੇ ਲੋਕ ਆ ਜਾਂਦੇ ਆ ਅਤੇ ਆਪਣੇ ਆਪ ਨੂੰ ਬਹੁਤ ਇੰਟੈਲੀਜੈਂਟ ਕਹਿੰਦੇ ਆ। ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਲੱਗਿਆਂ ਬਹੁਤ ਟਾਈਮ ਲੱਗ ਜਾਂਦਾ। ਅਤੇ ਆਪਾਂ ਕਿਸੇ ਨੂੰ ਬਲੇਮ ਨਹੀਂ ਕਰਦੇ ਹੁੰਦੇ, ਪਰ ਆਪਣੀ ਆਪਣੀ ਜਿਹੜੀ ਮੈਂਟੈਲਿਟੀ ਹੈ ਨਾ, ਆਪਣੇ ਕੋਲ ਰੱਖਣੀ ਚਾਹੀਦੀ ਹੈ। ਇਹ ਮੈਂ ਕਹਿੰਦੀ ਹਾਂ, ਕਿਸੇ ਦੇ ਉੱਤੇ ਕਹੀ ਜਾਣਾ ਕਿਸੇ ਨੂੰ ਕਿ ਤੂੰ ਆਹ ਕਰ, ਤੂੰ ਆਹ ਕਰ, ਮਨ ਸ਼ਾਂਤ ਹੋਏਗਾ ਖਾਲਸਾ, ਫਿਰ ਬਾਬਾ ਜੀ ਸੁਣਨਗੇ। ਅਤੇ ਜੇ ਨਹੀਂ ਸੁਣੀ ਤਾਂ ਕੋਈ ਗੱਲ ਨਹੀਂ, ਠੀਕ ਹੈ ਨਾ? ਤੁਹਾਡੀ ਸੁਣ ਲਈ ਨਾ, ਤੁਸੀਂ ਸੁਣਾ ਲਓ। ਕਈ ਵਾਰੀ ਨਾ ਕੁਛ ਲੋਕ ਪਤਾ ਕੀ ਸਮਝਦੇ ਆ ਵੀ ਜੋ ਅਸੀਂ ਕਹਿੰਦੇ ਹਾਂ ਬਈ ਉਹੀ ਸਹੀ ਹੁੰਦਾ, ਜਾਂ ਕਿਸੇ ਵੀ ਧਰਮ ਦਾ ਬਾਣਾ ਪਾ ਲਾਂਗੇ ਤਾਂ ਅਸੀਂ ਸੱਚੇ ਅਤੇ ਸੁੱਚੇ ਇਨਸਾਨ ਬਣ ਜਾਵਾਂਗੇ ਅਤੇ ਪਰਮਾਤਮਾ ਸਾਡੀ ਸੁਣੂਗਾ। ਇਹ ਜ਼ਰੂਰੀ ਨਹੀਂ ਹੁੰਦਾ। ਜੇ ਕੋਈ ਹੱਥ ਜੋੜਦਾ ਕਿਸੇ ਦਰ 'ਤੇ ਜਾ ਕੇ, ਪਰਮਾਤਮਾ ਪਤਾ ਨਹੀਂ ਕਿਹੜੇ ਵੇਲੇ ਸੁਣਦਾ, ਜੇ ਨਹੀਂ ਸੁਣਦਾ ਤਾਂ ਕਿ ਕੋਈ ਵੀ ਨਹੀਂ ਸੁਣਦਾ ਫਿਰ, ਠੀਕ ਹੈ ਨਾ? ਜੇ ਕਿਸੇ ਦਾ ਨੁਕਸਾਨ ਹੋ ਜਾਂਦਾ ਤਾਂ ਉਹਦਾ ਬਲੀਵ ਵੀ ਨਹੀਂ ਹੁੰਦਾ ਇੰਨਾ ਕਿਸੇ ਵੀ ਧਰਮ 'ਚ। ਸੁਣੇਗਾ ਕੀ ਸੁਣ ਲੇਗਾ? ਹਰ ਇੱਕ ਦੇ ਮਨ ਦੇ ਵਿੱਚ ਗਿਲੇ ਸ਼ਿਕਵੇ ਹੁੰਦੇ ਆ। ਤੁਸੀਂ ਧਰਮ ਦੇ ਠੇਕੇਦਾਰ ਨਾ ਹੀ ਬਣੋ ਤਾਂ ਚੰਗਾ ਹੈ। ਕੋਈ ਕਿੰਨਾ ਕੁ ਦੁਖੀ ਆਪਦੇ ਘਰੇ, ਉਹਨੂੰ ਪਤਾ ਹੁੰਦਾ। ਜੇ ਉਹ ਕਿਸੇ ਦੇ ਨਾਲ ਆਪਣਾ ਭਾਈ ਭੈਣਾਂ ਨਾਲ ਜਾਂ ਕਿੱਦਾਂ ਵੀ ਦੁੱਖ ਸੁੱਖ ਸਾਂਝਾ ਕਰਦਾ, ਅਗਲਾ ਕਹਿੰਦਾ ਨੈੱਟ 'ਤੇ ਹੀ ਚਲੋ ਕੋਈ ਨਾ ਕੋਈ ਕਮੈਂਟ ਕਰਦਾ ਰਹਿੰਦਾ, ਕਦੀ ਇੱਦਾਂ ਲਾਲਚ ਦੇ ਲੱਗ ਜਾਂਦਾ ਬੰਦਾ, ਹੈ ਨਾ? ਥੋੜ੍ਹਾ ਮਨ ਦਾ ਗੁਬਾਰ ਹਲਕਾ ਹੋ ਜਾਂਦਾ ਅਤੇ ਵਿੱਚ ਹੋਰ ਹੀ ਆ ਚੜ੍ਹਦੇ ਆ।
ਅਤੇ ਤੁਸੀਂ ਆਪਣੇ ਆਪ ਨੂੰ ਜੋ ਬਣਾਉਣਾ ਚਾਹੁੰਦੇ ਹੋ ਬਣੋ, ਕਿਸੇ ਨੇ ਤੁਹਾਨੂੰ ਕਿਹਾ ਹੀ ਨਹੀਂ ਹੈ ਕਿ ਤੁਸੀਂ ਨਾ ਬਣੋ ਜਾਂ ਬਣੋ, ਤੁਸੀਂ ਇੱਦਾਂ ਨਾ ਕਰੋ। ਕਿਸੇ ਨਾਲ ਬਹਿਸਣ ਤੋਂ ਪਹਿਲਾਂ ਤੁਸੀਂ ਦੇਖੋ ਕਿ ਅਗਲਾ ਬੰਦਾ ਕੁਛ ਕਹੀ ਜਾਂਦਾ, ਤੁਸੀਂ ਐਵੇਂ ਲੱਗੇ ਹੋ। ਅਸੀਂ ਧਰਮ ਪ੍ਰਚਾਰਕ ਹਾਂ, ਅਸੀਂ ਵੀ ਬਹੁਤ ਇੰਟੈਲੀਜੈਂਟ ਹਾਂ। ਤੁਹਾਨੂੰ ਤਾਂ ਪਤਾ ਹੀ ਨਹੀਂ ਹੋਣਾ ਕਿਹੜੇ ਸੰਨ 'ਚ ਭੰਗਾਣੀ ਦਾ ਯੁੱਧ ਹੋਇਆ। ਮੈਂ ਵੈਸੇ ਕਹਿਣਾ ਚਾਹੁੰਦੀ, ਮੈਂ ਅੱਜ ਲਾਈਵ ਕਰਦੀ ਪਈ ਸੀ, ਵਿੱਚ ਇੱਕ ਬੰਦਾ ਆ ਬੈਸਿਆ। ਚਲੋ ਆਪਣੀ ਆਪਣੀ ਮੈਂਟੈਲਿਟੀ ਹੈ ਹਰ ਇੱਕ ਦੀ, ਕੋਈ ਕੁਛ ਬਣਨਾ ਚਾਹੁੰਦਾ, ਕੋਈ ਕੁਛ ਬਣਨਾ ਚਾਹੁੰਦਾ। ਜ਼ਿੰਦਗੀ 'ਚ ਇਹ ਥੋੜ੍ਹੀ ਨਾ ਹੁੰਦਾ ਕਿ ਅਸੀਂ ਸਾਰੇ ਪ੍ਰਚਾਰਕ ਬਣ। ਬੰਦੇ ਨੇ ਨਾ ਚੜ੍ਹਾ ਗੁੱਸਾ ਦਿੱਤਾ ਸੀ, ਬੰਦਾ ਨੋਰਮਲੀ ਜਿਹੀ ਗੱਲ ਕਰਦਾ ਪਿਆ ਕਿ ਦੁੱਖ ਸੁੱਖ ਹੁੰਦੇ ਆ ਜ਼ਿੰਦਗੀ 'ਚ, ਕਈ ਵਾਰੀ ਕਿਸੇ ਗੱਲ ਤੋਂ ਬੰਦੇ ਦਾ ਮੂਡ ਵੀ ਇੱਦਾਂ ਹੁੰਦਾ। ਅਤੇ ਉਹ ਨਹੀਂ ਤੁ ਤੁਹਾਡੀ ਗੱਲ ਫੇਰ ਸੁਣੀ ਜਾਊਗੀ ਜਦੋਂ ਤੁਸੀਂ ਇੱਦਾਂ ਹੋਵੋਗੇ। ਕਈ ਵਾਰੀ ਬੰਦੇ ਦਾ ਨੁਕਸਾਨ ਹੋ ਜਾਂਦਾ ਅਤੇ ਕਈ ਵਾਰੀ ਬੰਦੇ ਦੀ ਜ਼ਿੰਦਗੀ ਦੇ ਵਿੱਚ ਬੜੀਆਂ ਖੁਸ਼ੀਆਂ ਹੁੰਦੀਆਂ, ਉਦੋਂ ਜਦੋਂ ਖੁਸ਼ੀਆਂ ਹੁੰਦੀਆਂ ਉਦੋਂ ਕਿਤੇ ਕਿਸੇ ਨੇ ਬਾਣਾ ਥੋੜ੍ਹੀ ਪਾਇਆ ਹੁੰਦਾ। ਇੱਦਾਂ ਥੋੜ੍ਹੀ ਹੈ ਕਿ ਜਿੰਨਾ ਜਿੰਨਾ ਲੋਕਾਂ ਨੇ ਬਾਣਾ ਪਾਇਆ ਉਹਨਾਂ ਉਹੀ ਖੁਸ਼ ਨੇ। ਨਹੀਂ, ਚਲੋ ਜਿਹੜੇ ਮਰਿਆਦਾ ਨਿਭਾਉਂਦੇ ਆ, ਜਿਹੜੇ ਬਣਨਾ ਚਾਹੁੰਦੇ ਆ ਬਣਨ, ਕੁਛ ਵੀ ਬਣਨ ਭਾਵੇਂ। ਆਪਾਂ ਮੈਂ ਤਾਂ ਕਿਸੇ ਨੂੰ ਵੀ ਬਲੇਮ ਨਹੀਂ ਕਰਦੀ ਹੁੰਦੀ ਵੀ ਕੌਣ ਕੀ ਬਣਨਾ ਚਾਹੁੰਦਾ ਜਾਂ ਉਹ ਬਾਣੇ ਪਾਉਣਾ ਚਾਹੁੰਦਾ ਜਾਂ ਕੀ ਕਰਨਾ ਚਾਹੁੰਦਾ। ਕਿਸੇ ਦੇ ਧੀਆਂ ਪੁੱਤਾਂ ਨੂੰ ਤੁਸੀਂ ਗਲਤ ਰਾਹਾਂ 'ਤੇ ਲਾਉਂਦੇ ਹੋ, ਠੀਕ ਹੈ ਨਾ? ਜੋਬ ਦੀ ਆਪਣੀ ਇੱਕ ਡਿਮਾਂਡ ਹੁੰਦੀ ਹੈ, ਜੋਬ ਕਰਦੇ ਹਾਂ ਅਸੀਂ। ਪ੍ਰਚਾਰਕ ਬਣੋ, ਇਹ ਕਰੋ ਅਤੇ ਤੁਸੀਂ ਖੁਦ ਬਣੇ ਰਹੋ। ਜਿਨ੍ਹਾਂ ਕੋਲ ਜੋਬ ਨਹੀਂ ਹੈਗੀ, ਜਿਹਨਾਂ ਕੋਲ ਕੰਮ ਨਹੀਂ ਆ, ਉਹ ਪ੍ਰਚਾਰਕ ਬਣ ਜਾਓ, ਠੀਕ ਹੈ ਨਾ? ਅਤੇ ਵਿਹਲੇ ਹੀ ਐਵੇਂ ਲੱਗ ਜਾਣਗੇ ਲੋਕਾਂ ਦੇ ਮਗਰ। ਚਲੋ ਕੋਈ ਗੱਲ ਨਹੀਂ ਹੁੰਦੀ, ਗੁੱਸਾ ਤਾਂ ਚੜ੍ਹਦਾ ਹੀ ਹੈ ਫਿਰ ਬੰਦੇ ਨੂੰ। ਵੀਡੀਓ ਬਣਾਉਣ ਲੱਗਿਆ ਮੈਨੂੰ ਗੁੱਸਾ ਉਹ 'ਤੇ ਬੰਦੇ 'ਤੇ ਹੀ ਆ ਗਿਆ। ਵਿਹਲੇ ਹੀ ਆ ਕੇ ਵਿੱਚ ਨਜਾਇਜ਼ ਲੋਕਾਂ ਦੀ ਲਾਈਫ 'ਚ ਲੱਗ ਗਿਆ। ਅਤੇ ਬਾਕੀ ਇੱਦਾਂ ਦੇ ਲੋਕਾਂ ਨਾਲ ਮੱਥਾ ਵੀ ਨਹੀਂ ਲਾਉਣਾ ਚਾਹੀਦਾ, ਹੈ ਨਾ? ਕਿਸੇ ਦੇ ਮਗਰ ਪੈਂਦੇ ਆ। ਅਸੀਂ ਮਰਿਆਦਾ ਨਾਲ ਚੁੰਨੀ ਇਹ ਲੈ ਕੇ ਆਪਣੇ ਆਰਾਮ ਨਾਲ ਬੈਠੇ ਹਾਂ, ਕੋਈ ਗਲਤ ਕੰਮ ਨਹੀਂ ਕਹਿ ਰਹੇ, ਕੋਈ ਗਲਤ ਗੱਲ ਨਹੀਂ ਆ। ਵਿੱਚ ਆ ਕੇ ਤੂੰ ਧਰਮ ਪ੍ਰਚਾਰਕ ਬਣ ਗਿਆ। ਘਰੇ ਚੱਲਦੀ ਨਹੀਂ ਹੁੰਦੀ ਅਤੇ ਲੋਕਾਂ 'ਤੇ ਬਲੇਮ ਇੰਟੈਲੀਜੈਂਟ ਬਣਦੇ ਆ।